ਪਹੁੰਚ ਗਏ ਨੇ ਸਰਦਾਰ ਕੁਲਵੰਤ ਸਿੰਘ ਸਿੱਧੂ, ਐਮ ਐਲ ਏ ਹਲਕਾ ਆਤਮਨਗਰ, ਕੇ ਪੀ ਐਮ ਪਾਰਕ ਦੇ ਵਿੱਚ। ਇਸ ਪਾਰਕ ਨੂੰ ਪ੍ਰੀਤਮ ਨਗਰ ਅਤੇ ਕਰਤਾਰ ਨਗਰ ਦਾ ਸਾਂਝਾ ਪਾਰਕ ਵੀ ਕਿਹਾ ਜਾਂਦਾ ਹੈ। ਇੱਥੇ ਪਹੁੰਚਣ ਤੇ ਸਭ ਤੋਂ ਪਹਿਲਾਂ ਕੌਂਸਲਰ ਦੇ ਪਰਿਵਾਰਕ ਮੈਂਬਰ ਸਚਦੇਵਾ ਸਾਹਿਬ ਨੇ ਸਿੱਧੂ ਸਾਹਿਬ ਦਾ ਸਨਮਾਨ ਕੀਤਾ ਸਰੋਪਾ ਪਾ ਕੇ। ਉਸ ਤੋਂ ਬਾਅਦ ਇੱਥੇ ਦੇ ਦੇ ਲੋਕਾਂ ਨੇ ਆਪਣੇ ਕੌਂਸਲਰ ਦੇ ਪਰਿਵਾਰਕ ਮੈਂਬਰ ਦਾ, ਸਚਦੇਵਾ ਸਾਹਿਬ ਦਾ ਵੀ ਸਨਮਾਨ ਕੀਤਾ। ਜਿੰਨੇ ਵੀ ਇੱਥੇ ਪਤਵੰਤੇ ਸੱਜਣ ਨੇ, ਸਾਰਿਆਂ ਨੇ ਸਿੱਧੂ ਸਾਹਿਬ ਨੂੰ ਜੀ ਆਇਆਂ ਆਖਿਆ ਅਤੇ ਸਰੋਪੇ ਨਾਲ ਉਹਨਾਂ ਦੇ ਨਾਲ ਆਏ ਹੋਏ ਸਾਥੀਆਂ ਦਾ ਵੀ ਸਨਮਾਨ ਕੀਤਾ। ਸੋ ਅੱਜ ਇਹਨਾਂ ਦਾ ਆਉਣ ਦਾ ਜਿਹੜਾ ਇੱਥੇ ਪਾਰਕ ਦੇ ਵਿੱਚ ਮੰਤਵ ਹੈ, ਉਹ ਇਸ ਪਾਰਕ ਨੂੰ, ਇਸ ਇਲਾਕੇ ਨੂੰ, ਇਸ ਹਲਕੇ ਨੂੰ ਇੱਕ ਨਵਾਂ ਟਿਊਬਵੈੱਲ ਸੌਗਾਤ ਦੇ ਰੂਪ ਵਿੱਚ ਦੇਣਾ। ਅਗਰ ਗੱਲ ਕਰੀਏ ਇੱਥੇ ਲੱਗੇ ਹੋਏ ਪੁਰਾਣੇ ਟਿਊਬਵੈੱਲ ਦੀ, ਤਾਂ ਉਹ ਟਿਊਬਵੈੱਲ ਲਗਭਗ ਤੀਹ ਸਾਲ ਪੁਰਾਣਾ ਹੋ ਚੁੱਕਾ ਸੀ, ਜਿਹੜਾ ਕਿ ਧੀਰੇ ਧੀਰੇ ਪਾਣੀ ਦਿੰਦਾ ਸੀ। ਉਸ ਦੀ ਮਿਆਦ ਲਗਭਗ ਖਤਮ ਹੋ ਚੁੱਕੀ ਸੀ। ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ, ਮਸ਼ੀਨਰੀ ਵੀ ਪਹੁੰਚ ਗਈ ਹੈ। ਕਾਰਪੋਰੇਸ਼ਨ ਦੇ ਆਫੀਸਰ ਸਾਹਿਬਾਨ ਉਹ ਵੀ ਮੌਕੇ ਤੇ ਹਾਜ਼ਰ ਹੋ ਗਏ ਨੇ। ਥੋੜ੍ਹੀ ਦੇਰ ਬਾਅਦ ਵਿਧਾਇਕ ਕੁਲਵੰਤ ਸਿੰਘ ਸਿੱਧੂ ਨਵੇਂ ਟਿਊਬਵੈੱਲ ਦਾ ਉਦਘਾਟਨ ਕਰਨਗੇ।
ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਕੁਲਵੰਤ ਸਿੰਘ ਸਿੱਧੂ ਜਿੰਦਾਬਾਦ।
ਆਪਣੇ ਸਮਰਥਕਾਂ ਦੇ ਨਾਅਰਿਆਂ ਦੇ ਨਾਲ ਨਾਲ ਸਰਦਾਰ ਕੁਲਵੰਤ ਸਿੰਘ ਸਿੱਧੂ ਨੇ ਨਵੇਂ ਟਿਊਬਵੈੱਲ ਦਾ ਉਦਘਾਟਨ ਕੀਤਾ ਅਤੇ ਸਚਦੇਵਾ ਸਾਹਿਬ ਨੇ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ। ਤਾਂ ਆਓ ਦੇਖਦੇ ਹਾਂ ਇਸ ਬਾਰੇ ਸਿੱਧੂ ਸਾਹਿਬ ਕੀ ਕਹਿੰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਧੰਨਵਾਦ ਕਰਦਾ ਸਮੁੱਚੀ ਸੰਗਤ ਦਾ, ਜਿਨ੍ਹਾਂ ਨੇ ਸੇਵਾ ਦਾ ਮੌਕਾ ਦਿੱਤਾ ਹੈ। ਤੇ ਮੈਂ ਇਹ ਗੱਲ ਬੜੇ ਮਾਣ ਨਾਲ ਕਹਿ ਰਿਹਾ ਕਿ ਜਦੋਂ ਆਤਮ ਨਗਰ ਦੀ ਸੇਵਾ ਸੌਂਪੀ ਸੀ ਸੰਗਤ ਨੇ, ਉਸ ਦਿਨ ਆਤਮ ਨਗਰ ਦੀ ਜਿਹੜੀ ਸਥਿਤੀ ਹੋਰ ਸੀ। ਵਿਕਾਸ ਪੱਖੋਂ ਸਭ ਤੋਂ ਪਛੜਿਆ ਹਲਕਾ ਜੇ ਸੀ, ਉਹ ਤਾਂ ਸੀ ਆਤਮ ਨਗਰ। ਅੱਜ ਲੋਕ ਇਹ ਗੱਲ ਲਈ ਵਿਸ਼ਵਾਸ ਕਰਦੇ ਨੇ ਕਿ ਜਿਹੜਾ ਆਤਮ ਨਗਰ ਹੈ, ਉਹਦੀ ਹੁਣ ਜਿਹੜੀ ਵਿਕਾਸ ਦੀ ਰਫ਼ਤਾਰ ਹੈ, ਉਹ ਵਧੀਆ ਤਰੀਕੇ ਨਾਲ ਜਿਹੜੀ ਉਹਦੀ ਗੱਡੀ ਦੌੜ ਰਹੀ ਹੈ। ਉਹਦੇ ਵਿੱਚ ਇਲਾਕਾ ਨਿਵਾਸੀਆਂ ਦਾ ਬਹੁਤ ਵੱਡਾ ਸਹਿਯੋਗ ਹੈ ਤੇ ਸਾਡੇ ਮਾਣਯੋਗ ਮੇਅਰ ਮੈਡਮ ਦਾ ਤੇ ਸਾਡੇ ਮੁੱਖ ਮੰਤਰੀ ਪੰਜਾਬ ਸਾਹਿਬ ਭਗਵੰਤ ਸਿੰਘ ਜੀ ਮਾਨ ਦਾ ਬਹੁਤ ਵੱਡਾ ਸਹਿਯੋਗ ਹੈ। ਤੇ ਜਿੱਥੇ ਮੈਂ ਉਹਨਾਂ ਦਾ ਧੰਨਵਾਦ ਕਰਦਾ, ਉੱਥੇ ਅਰਦਾਸ ਕਰਦਾ ਖਵਾਜਾ ਜੀ ਮਹਾਰਾਜ ਦੇ ਚਰਨਾਂ 'ਚ, ਜਿਹੜਾ ਅੱਜ ਬੋਰ ਹੋ ਰਿਹਾ ਬਾਰਾਂ ਲੱਖ ਦੋ ਹਜ਼ਾਰ ਦੀ ਲਾਗਤ ਨਾਲ, ਪੱਚੀ ਹਾਰਸ ਪਾਵਰ ਦਾ ਕਨੈਕਸ਼ਨ, ਉਹਦੇ ਜਿਹੜਾ ਵੀ ਪਾਣੀ ਪੀਵੇ, ਪਰਮਾਤਮਾ ਉਹਨੂੰ ਚੜ੍ਹਦੀ ਕਲਾ, ਚੰਗੀ ਸਿਹਤ ਦੇਵੇ। ਤੇ ਜਿਹੜਾ ਸਾਡੀ ਬਾਣੀ 'ਚ ਲਿਖਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤੇ ਮੈਂ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਜਿਹੜਾ ਪਾਣੀ ਹੈ, ਬੜੀ ਸੂਝ-ਬੂਝ ਨਾਲ ਤੇ ਸੰਜਮਤਾ ਨਾਲ ਵਰਤੋਂ ਕਰਨੀ ਹੈ, ਕਿਉਂਕਿ ਜਿਹੜਾ ਪਾਣੀ ਦਾ ਪੱਧਰ ਹੈ, ਜ਼ਮੀਨ ਦਾ ਪੱਧਰ ਹੌਲੀ-ਹੌਲੀ ਥੱਲੇ ਜਾ ਰਿਹਾ। ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਤੇ ਮਾਨ ਸਾਹਿਬ ਦੇ ਉਪਰਾਲੇ ਸਦਕਾ ਜਿਹੜਾ ਧਰਤੀ ਦਾ ਪਾਣੀ ਦਾ ਪੱਧਰ ਹੈ ਹੁਣ ਉੱਚਾ ਹੋਇਆ, ਉਹਦਾ ਕਾਰਨ ਹੈ ਕਿ ਨਹਿਰੀ ਪਾਣੀ ਜਿਹੜੀ ਵਰਤੋਂ ਹੈ ਅਸੀਂ ਬੜੇ ਤਰੀਕੇ ਨਾਲ ਕਰਕੇ ਜਿਹੜਾ ਖੇਤੀ ਨੂੰ ਜਿਹੜਾ ਨਹਿਰੀ ਪਾਣੀ ਜਿਹੜਾ ਮੁਹੱਈਆ ਕਰਾਇਆ। ਤੇ ਫਿਰ ਵੀ ਮੈਂ ਬੇਨਤੀ ਕਰੂੰਗਾ ਕਿ ਜਿਹੜੇ ਗੱਡੀਆਂ ਵਗੈਰਾ ਧੋਂਦੇ ਨੇ, ਕੋਸ਼ਿਸ਼ ਕਰਨ ਘੱਟ ਤੋਂ ਘੱਟ ਪਾਣੀ ਨਾਲ ਜਿਹੜਾ ਹਫ਼ਤੇ 'ਚ ਇੱਕ ਵਾਰੀ ਗੱਡੀ ਧੋਣ, ਤਾਂ ਕਿ ਜਿਹੜਾ ਪਾਣੀ ਹੈ ਬਿਲਕੁਲ ਖਰਾਬ ਨਾ ਹੋਵੇ ਤੇ ਸੜਕਾਂ ਵੀ ਨਾ ਟੁੱਟਣ। ਇੰਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਆਮ ਆਦਮੀ ਪਾਰਟੀ ਸਰਦਾਰ ਕੁਲਵੰਤ ਸਿੰਘ ਸਿੱਧੂ ਸਿੱਧੂ ਤੇਰੀ ਸੋਚ ਤੇ
ਜਿੰਦਾਬਾਦ, ਜਿੰਦਾਬਾਦ। ਪਹਿਰਾ ਦੇਵਾਂਗੇ ਠੋਕ ਕੇ,
ਮੋਂਟੀ ਤੇਰੀ ਸੋਚ ਤੇ।
ਇਹਦੇ 'ਚ ਬੋਲ।
ਵਾਰਡ ਨੰਬਰ ਇਕਵੰਜਾ ਦੇ ਕੌਂਸਲਰ ਦੇ ਪਰਿਵਾਰਕ ਮੈਂਬਰ ਸਚਦੇਵਾ ਸਾਹਿਬ ਇਸ ਖੁਸ਼ੀ ਦੇ ਮੌਕੇ ਦੇ ਉੱਤੇ ਕੀ ਕਹਿੰਦੇ ਨੇ, ਆਓ ਸੁਣੀਏ।
ਜੋ ਵੀ ਅਸੀਂ ਜੋ ਵੀ ਅਸੀਂ ਆਪਣੇ ਵਾਰਡ ਦੀ ਦਿੱਕਤ ਜਾਂ ਪ੍ਰੋਬਲਮ ਇਹਨਾਂ ਨੂੰ ਦੱਸਦੇ ਹਾਂ, ਉਹਦਾ ਹੱਲ ਪਹਿਲ ਦੇ ਆਧਾਰ ਤੇ ਆਂਦ- ਹੁੰਦਾ। ਅਸੀਂ ਥੋੜ੍ਹੇ ਦਿਨ ਪਹਿਲਾਂ ਆਪਣੇ ਪਾਰਕ ਦਾ ਉਦਘਾਟਨ ਕੀਤਾ ਸੀ, ਤਾਂ ਉਦੋਂ- ਉਦੋਂ ਮੁਹੱਲਾ ਨਿਵਾਸੀਆਂ ਨੇ ਇੱਕ ਮੰਗ ਕੀਤੀ ਸੀ ਕਿ ਸਾਨੂੰ ਇੱਥੇ ਟਿਊਬਵੈੱਲ ਦੀ ਬਹੁਤ ਇੱਕ ਲੋੜ ਹੈ, ਤੇ ਆ ਦੇਖ ਲਓ ਅੱਜ ਕੰਮ ਸ਼ੁਰੂ ਹੋ ਚੁੱਕਾ ਹੈ ਤੇ ਮੇਰੇ ਹਿਸਾਬ ਨਾਲ ਹਫਤੇ ਦੇ ਵਿੱਚ ਅਸੀਂ ਮੁਹੱਲਾ ਨਿਵਾਸੀਆਂ ਨੂੰ ਟਿਊਬਵੈੱਲ ਦੇ ਦਾਂਗੇ। ਤਾਂ ਮੇਰੀ ਇਹੀ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਬਸ ਆਪਣਾ ਪਿਆਰ, ਆਪਣਾ ਸਤਿਕਾਰ ਸਾਨੂੰ ਇਸੇ ਤਰ੍ਹਾਂ ਦਿੰਦੇ ਰਹੀਓ, ਤਾਂ ਜੋ ਮੈਂ ਵਾਰਡ ਦੀ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਵਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ
ਕਵਲਜੀਤ ਸਿੰਘ ਸਚਦੇਵਾ
ਸਾਡੇ ਹਲਕੇ ਦੀ ਆਨ ਬਾਨ ਸ਼ਾਨ ਸਾਡੇ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ, ਜਿਹੜੇ ਕਿ ਜਦੋਂ ਵੀ ਅਸੀਂ ਇਹਨਾਂ ਨੂੰ ਇੱਥੇ ਯਾਦ ਕਰਦੇ ਹਾਂ ਤਾਂ ਮੇਰੇ ਹਿਸਾਬ ਨਾਲ ਦਸ ਮਿੰਟ 'ਚ ਹਾਜ਼ਰ ਹੋ ਜਾਂਦੇ। ਕਦੀ ਇਦਾਂ ਹੀ ਕਹਿੰਦੇ ਭਾਜੀ ਆ ਜਾਓ, ਚਾਹ ਪੀਣੀ, ਤਾਂ ਵੀ ਹਾਜ਼ਰ ਹੋ ਜਾਂਦੇ ਆ। ਦੇਖੋ ਪਹਿਲੇ ਐਮਐਲਏ ਤੇ ਹੁਣ ਦੇ ਐਮਐਲਏ ਸਾਹਿਬ 'ਚ ਕਿੰਨਾ ਫਰਕ ਆ। ਇਹਦੇ ਲਈ ਮੈਂ ਬਹੁਤ ਧੰਨਵਾਦ ਕਰਦਾ ਭਾਜੀ, ਤੁਸੀਂ ਸਾਡੇ ਇੱਕ ਫੋਨ ਤੇ ਸਾਨੂੰ ਇੰਨਾ ਇੱਜ਼ਤ ਮਾਨ ਦਿੰਦੇ ਹੋ। ਤਾਂ ਅੱਗੇ ਤਾਂ ਸਾਰਾ ਮੇਰਾ ਪਰਿਵਾਰ ਹੀ ਬੈਠਾ ਜੀ ਕਰਤਾਰ ਨਗਰ, ਪ੍ਰੀਤਮ ਨਗਰ, ਤੇ ਜਿਹੜਾ ਕਿ ਮੈਨੂੰ ਬਹੁਤ ਪਿਆਰ ਕਰਦਾ। ਤੇ ਸਿੱਧੂ ਸਾਹਿਬ ਬਹੁਤ ਤੁਹਾਡਾ ਧੰਨਵਾਦ ਹੈ, ਸਾਡੇ ਦੋਨੋਂ ਪਾਰਕਾਂ ਦਾ ਕੰਮ ਸ਼ੁਰੂ ਹੋ ਗਿਆ। ਨੀਅਰ ਅਬਾਊਟ ਤੀਹ ਲੱਖ ਰੁਪਏ ਦਾ ਸਾਡਾ ਜਿਹੜਾ ਐਸਟੀਮੇਟ ਬਣਿਆ, ਤੇ ਟਿਊਬਵੈੱਲ ਦੀ ਵੀ ਤੁਹਾਡੇ ਕੋਲ ਇੱਕ ਮੰਗ ਕੀਤੀ ਸੀ, ਤੇ ਐਸਡੀਓ ਸਾਹਿਬ ਦਾ ਵੀ ਧੰਨਵਾਦ ਤੇ ਤੁਹਾਡਾ ਵੀ ਬਹੁਤ ਧੰਨਵਾਦ ਕਿ ਕੋਈ ਹੋਰ ਕਿਸੇ ਹੋਰ ਦਾ ਟਿਊਬਵੈੱਲ ਕਹਿ ਲਓ ਵੀ ਕਿਸੇ ਹੋਰ ਜਗ੍ਹਾ ਦਾ ਟਿਊਬਵੈੱਲ ਸੀਗਾ ਤੇ ਆਪਾਂ ਕਹਿ ਕੇ ਇੱਥੇ ਲਵਾ ਲਿਆ ਵੀ ਯਾਰ ਉੱਥੇ ਇੱਕ ਦੋ ਮਹੀਨੇ ਹੋਰ ਲੇਟ ਕਰ ਦਈਏ ਵੀ ਇੱਥੇ ਆਪਾਂ ਨੂੰ ਲੋੜ ਆ, ਤੇ ਉਹ ਦੇਖੋ ਵੀ ਕੰਮ ਸ਼ੁਰੂ ਹੋ ਗਿਆ, ਤਾਂ ਮੇਰੇ ਖਿਆਲ ਹਫਤੇ ਦਸ ਦੇ ਦਿਨ ਚ ਉਹ ਵੀ ਪੂਰਾ ਹੋ ਜਾਏਗਾ। ਪਰ ਸਿੱਧੂ ਸਾਹਿਬ ਇੱਕ ਬੇਨਤੀ ਹੈ ਛੋਟੀ ਜਿਹੀ ਵੀ ਹੁਣ ਅਸੀਂ ਇਹ ਕੰਮ ਰੁਕਣ ਨਹੀਂ ਦੇਣਾ। ਚਲੋ ਵੈਸੇ ਤਾਂ ਤੁਹਾਡੇ ਵੱਲੋਂ ਹਾਂ ਹੋ ਹੀ ਗਿਆ ਵੀ ਜੇ ਪੈਸੇ ਘਟਣਗੇ ਤਾਂ ਅਸੀਂ ਆ ਜਾਈਓ, ਤਾਂ ਖੁੱਲ੍ਹਾ ਹੀ ਫੰਡ ਰੱਖਿਓ ਸਾਡੇ ਵਾਸਤੇ, ਕੋਈ ਕਮੀ ਨਾ ਆਉਂਦੀ ਹੋਵੇ। ਵੀ ਇਹ ਪਾਰਕ ਦੋਨੋਂ ਅਸੀਂ ਬਹੁਤ ਸੋਹਣੇ ਬਣਾਉਣੇ ਆ। ਆਹ ਪਾਰਕ ਸਾਡੇ ਪ੍ਰਧਾਨ ਜੀ ਦੇਖਦੇ, ਜਿੱਦਾਂ ਕਹਿਣਗੇ ਆਪਾਂ ਕਰਾ ਕੇ ਦੇਣਾ, ਤੇ ਉਹ ਪਾਰਕ ਸਾਡੇ ਗੁਰਦੀਪ ਜੀ, ਗੋਲੂ ਜੀ ਇਹ ਦੇਖਦੇ, ਜਿੱਦਾਂ ਇਹ ਕਹਿਣਗੇ। ਵੈਸੇ ਮੇਰੇ ਨਾਲ ਪ੍ਰਧਾਨ ਜੀ ਗੁਰਦੀਪ ਜੀ ਕਦੀ ਕਦੀ ਨਾਰਾਜ਼ ਹੋ ਜਾਂਦੇ ਵੀ ਯਾਰ ਕੰਮ ਸਲੋ ਚੱਲ ਰਿਹਾ, ਤੇਜ਼ ਕਰੋ, ਪਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਸਾਡੇ ਵੱਲੋਂ ਪੂਰੀ ਕੋਸ਼ਿਸ਼ ਆ ਵੀ ਪਹਿਲ ਦੇ ਆਧਾਰ ਤੇ ਜਲਦੀ ਕੰਮ ਹੋਵੇ, ਪਰ ਸਰਕਾਰੀ ਕੰਮ ਹੈ, ਕਿਸੇ ਵੇਲੇ ਕੋਈ ਅੜਚਨ ਆ ਜਾਂਦੀ ਹੈ। ਬਾਕੀ ਐਮਐਲਏ ਸਾਹਿਬ ਆਪਣੇ ਨਾਲ ਨੇ, ਕਿਤੇ ਵੀ ਕੋਈ ਹੁੰਦਾ ਫਿਰ ਇਹਨਾਂ ਦਾ ਫੋਨ ਅਸੀਂ ਕਰਾ ਹੀ ਦੇਈਦਾ ਵੀ ਕੰਮ ਨੂੰ ਹੋਰ ਤੇਜ਼ ਕਰੋ।
ਤਾਂ ਮੈਂ ਇੰਨਾ ਹੀ ਕਹਿੰਦੇ ਹੋਏ ਤੁਹਾਡਾ ਬਹੁਤ ਧੰਨਵਾਦ ਕਰਦਾ, ਮਹੱਲਾ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਕਿ ਇਸੇ ਤਰ੍ਹਾਂ ਤੁਸੀਂ ਸਾਨੂੰ ਆਪਣਾ ਪਿਆਰ ਦਿੰਦੇ ਰਹੀਓ। ਤੇ ਹੁਣ ਦੋ ਹਜ਼ਾਰ ਸਤਾਈ ਵੀ ਤੁਹਾਨੂੰ ਪਤਾ ਨੇੜੇ ਆ, ਤੇ ਮਿਸ਼ਨ ਇੱਕ ਕਹਿ ਲਓ ਵੀ ਅੰਦਰੋਂ ਸਟਾਰਟ ਹੀ ਹੈ ਸਾਡਾ, ਤਾਂ ਤੁਸੀਂ ਇਸੇ ਤਰ੍ਹਾਂ ਪਿਆਰ ਦੇਣਾ ਵੀ ਕਹਿ ਲਓ ਵੀ ਸਿੱਧੂ ਸਾਹਿਬ ਇਕੱਲੇ ਕੁਝ ਨਹੀਂ ਕਰ ਸਕਦੇ, ਮੈਂ ਇਕੱਲਾ ਕੁਝ ਨਹੀਂ ਕਰ ਸਕਦਾ। ਇੱਕ ਤੇ ਇੱਕ ਕਹਿੰਦੇ ਗਿਆਰਾਂ ਹੁੰਦੇ ਆ। ਜੇ ਤੁਸੀਂ ਸਾਰਿਆਂ ਨੇ ਕਮਾਨ ਸਾਂਭ ਲਈ ਵੀ ਇੱਕ ਇੱਕ ਬੰਦਾ ਕਹਿ ਲਓ ਵੀ ਲੈ ਵੀ ਮੈਂ ਦੋ ਦੋ ਸੌ ਵੋਟ ਦਾ ਮੈਂ ਪਵਾਉਂਗਾ ਮੋਂਟੀ ਪੂਰੇ ਆਪਣੇ ਆਤਮ ਨਗਰ ਚੋਂ, ਤਾਂ ਮੇਰੇ ਹਿਸਾਬ ਨਾਲ ਕੋਈ ਔਖੀ ਗੱਲ ਨਹੀਂ ਹੈਗੀ।
ਐਤਕੀ ਡਬਲ ਲੀਡ ਆਣੀ ਬਾਈ ਦੀ, ਐਤਕੀ ਡਬਲ ਲੀਡ ਆਣੀ ਆ।
ਬਾਈ ਦੀ ਐਮਐਲਏ ਦੀ ਦੋਹਰ ਪਾ
ਹਾਂ, ਤੇ ਉਹ ਆਪਾਂ
ਮੋਂਟੀ ਜੀ, ਅੱਜ ਤੁਸੀਂ ਇਸ ਪਾਰਕ ਦਾ ਉਦਘਾਟਨ ਕਰਵਾ ਦਿੱਤਾ, ਪਰ ਜਦੋਂ ਮੈਂ ਆ ਰਿਹਾ ਸੀ ਤਿਕੋਨੇ ਪਾਰਕ ਦੀ ਵੀ ਕੰਮ ਚੱਲ ਰਿਹਾ ਹੈ, ਇੱਟਾਂ ਲੱਗ ਰਹੀਆਂ ਸਾਈਡਾਂ ਤੇ, ਪਾਰਕ ਦੀ ਬਾਉਂਡਰੀ ਬਣ ਰਹੀ ਹੈਗੀ ਆ, ਤਾਂ ਉਸ ਦਾ ਉਦਘਾਟਨ ਪੈਂਡਿੰਗ ਆ ਜਾਂ ਉਸ ਦਾ ਕੋਈ ਹੋਰ?
ਨਹੀਂ, ਉਦਘਾਟਨ ਉਹਦਾ ਵੀ ਹੋ ਚੁੱਕਾ ਹੋਇਆ ਜੀ, ਕੰਮ ਆਲਰੇਡੀ ਪ੍ਰੋਸੈਸ ਦੇ ਵਿੱਚ ਹੈ। ਤੇ ਅਸੀਂ ਉਹਦੇ ਲਈ ਸਾਨੂੰ ਇੱਕ ਰਿਟਨ ਦੇ ਵਿੱਚ ਤਿੰਨ ਚਾਰ ਡਿਮਾਂਡਾਂ ਨੇ ਉੱਥੇ ਦੇ ਮੁਹੱਲਾ ਨਿਵਾਸੀਆਂ, ਜਿੱਦਾਂ ਹੀ ਕਹਿਣਗੇ ਉਸੇ ਤਰ੍ਹਾਂ ਹੀ ਕਰਾ ਕੇ ਦੇਵਾਂਗੇ ਜੀ। ਕਿਉਂਕਿ ਸਾਡਾ ਦੇਖੋ ਇੱਕੋ ਹੀ ਸੋਚ ਹੈ ਜੀ, ਅਸੀਂ ਆਪਣੇ ਆਤਮ ਨਗਰ ਨੂੰ ਤੇ ਮੈਂ ਆਪਣੇ ਵਾਰਡ ਨੂੰ ਇੱਕ ਨੰਬਰ ਵਾਰਡ ਬਣਾਉਣਾ। ਸਿੱਧੂ ਸਾਹਿਬ ਦੀ ਇੱਕੋ ਸੋਚ ਹੈ, ਆਤਮ ਨਗਰ ਨੂੰ ਇੱਕ ਨੰਬਰ ਆਪਣਾ ਹਲਕਾ ਬਣਾਉਣਾ।
ਸਿੱਧੂ ਸਾਹਿਬ ਦੀ ਸੋਚ ਤੇ
ਕਿਉਂਕਿ ਦੇਖੋ ਮੈਂ ਇੱਕ ਚੀਜ਼ ਹੋਰ ਦੇ, ਆਪਾਂ ਜੇ ਪਿਛਲੇ ਦਸ ਸਾਲ ਦੇਖੀਏ ਜਿਹੜੇ ਵੀ ਇੱਥੇ ਐਮਐਲਏ ਰਹੇ ਨੇ, ਕੋਈ ਕਿਸੇ ਨੇ ਕੋਈ ਕੰਮ ਨਹੀਂ ਕੀਤਾ। ਤੇ ਤੁਸੀਂ ਹੁਣ ਮੈਨੂੰ ਕਹਿਣ ਦੀ ਲੋੜ ਨਹੀਂ, ਤੁਸੀਂ ਆਪ ਹੀ ਦੇਖ ਲਓ। ਮੇਰੇ ਹਿਸਾਬ ਨਾਲ ਹਰ ਪੰਦਰਾਂ ਵੀਹ ਦਿਨ 'ਚ ਐਮਐਲਏ ਸਾਹਿਬ ਆਪਣੇ ਵਿੱਚ ਹੁੰਦੇ ਨੇ, ਆਪਾਂ ਕੋਈ ਨਾ ਕੋਈ ਡਿਮਾਂਡ ਕਰਦੇ ਹਾਂ ਤਾਂ ਪੂਰੀ ਪਹਿਲ ਦੇ ਆਧਾਰ ਤੇ ਪੂਰੀ ਹੁੰਦੀ ਹੈ, ਕਦੀ ਨਾ ਤਾਂ ਅਸੀਂ ਸੁਣੀ ਹੋਈ ਨਹੀਂ। ਤੇ ਮੈਂ ਮਹੱਲਾ ਨਿਵਾਸੀ ਨੂੰ ਇਹੀ ਬੇਨਤੀ, ਕੋਈ ਵੀ ਕੰਮ ਹੋਵੇ ਪਹਿਲ ਦੇ ਆਧਾਰ ਤੇ, ਤੇ ਸਤਾਈ ਦਾ ਮੋਰਚਾ ਤੁਸੀਂ ਸਾਡੇ ਨਾਲ ਆਪਾਂ ਰਲ ਕੇ ਫਤਿਹ ਕਰਨਾ, ਤਾਂ ਕਿ ਇਹ ਜਿਹੜੀ ਆਪਣੀ ਇਹ ਲਹਿਰ ਜੇ ਕਹਿ ਲਓ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਆਪਾਂ ਇੱਕ ਰਾਹ 'ਤੇ ਤੁਰੇ ਹਾਂ, ਇਹਨੂੰ ਸਮਾਂ ਜ਼ਰੂਰ ਲੱਗੂਗਾ, ਪਰ ਜੇ ਆਪਾਂ ਤੁਰਾਂਗੇ ਤਾਂ ਆਪਾਂ ਪਹੁੰਚਾਂਗੇ ਵੀ ਜ਼ਰੂਰ ਜੀ। ਇੰਨਾ ਹੀ ਕਹਿੰਦੇ ਹੋਏ ਮੈਂ ਫਤਿਹ ਦੀ ਸਾਂਝ ਕਰਦਾ। ਤੇ ਭਾਜੀ ਆਪਣਾ ਗੋਬਿੰਦ ਆਪਣਾ ਤੁਹਾਨੂੰ ਪਤਾ ਭਰਾ ਵਾ ਛੋਟਾ, ਇਹਦੇ ਤੇ ਵੀ ਆਪਣਾ ਹੱਥ ਤੇ ਬੋਨੀ ਆਪਣਾ ਭਰਾ, ਇਹਨਾਂ ਦੇ ਹੱਥ ਪੂਰਾ ਰੱਖਿਓ, ਆਪਣੀ ਟੀਮ ਦੇ ਵਧੀਆ ਯੋਧੇ ਨੇ ਇਹ।
ਕਿਆ ਕਿਆ ਇਹ ਗੱਲ ਸੱਚ ਹੈ ਕਿ ਸਰਦਾਰ ਕੁਲਵੰਤ ਸਿੰਘ ਸਿੱਧੂ ਐਮਐਲਏ ਹੋਣ ਦੇ ਨਾਲ ਨਾਲ ਕੌਂਸਲਰ ਵੀ ਬਣੇ ਹੋਏ ਨੇ ਤੇ ਕੌਂਸਲ ਦਾ ਵੀ ਕੰਮ ਖੁਦ ਆਪ ਆਪਣੇ ਇਲਾਕੇ 'ਚ ਦੇਖ ਰਹੇ ਨੇ? ਕਿਆ ਸੱਚੀ ਗੱਲ ਹੈ?
ਇਹ ਭਾਜੀ ਇੱਕ ਸ਼ੌਂਕ ਦੀ ਗੱਲ ਹੁੰਦੀ ਹੈ। ਦੇਖੋ ਕਈ ਵਾਰੀ ਬੰਦਾ ਕਹਿ ਦਿੰਦਾ ਯਾਰ ਠੀਕ ਹੈ ਤੁਹਾਨੂੰ ਫੰਡ ਮਿਲ ਗਿਆ, ਕੰਮ ਕਰਾਈ ਜੋ ਮੋਂਟੀ, ਕੋਈ ਗੱਲ ਨਹੀਂ, ਪਰ ਇਹਦੇ ਤੇ ਮੇਰੇ ਮੇਰੇ ਹਿਸਾਬ ਨਾਲ ਸਾਡੀ ਰੋਜ਼ ਸ਼ਾਮ ਨੂੰ ਡਿਸਕਸ਼ਨ ਹੁੰਦੀ ਹੁੰਦੀ ਹੈ ਵੀ ਮੋਂਟੀ ਤੇਰਾ ਕੰਮ ਸਹੀ ਚੱਲ ਰਿਹਾ, ਕੋਈ ਦਿੱਕਤ ਤਾਂ ਨਹੀਂ, ਕੋਈ ਪਰੇਸ਼ਾਨੀ ਤਾਂ ਨਹੀਂ। ਜੇ ਤੈਨੂੰ ਕਿਤੇ ਵੀ ਮੇਰੀ ਲੋੜ ਹੋਵੇ ਤੂੰ ਮੈਨੂੰ ਫੋਨ ਮਾਰ ਕੇ ਜ਼ਰੂਰ ਦੱਸਣਾ ਵੀ ਇੱਥੇ ਆਪਾਂ ਨੂੰ ਦਿੱਕਤ ਹੈ, ਨਹੀਂ ਤਾਂ ਅਸੀਂ ਹਾਂ ਇਹ ਹਾਂਜੀ
ਇਹ ਤਾਂ ਇਹ ਤਾਂ ਪਤਾ ਹੀ ਲੱਗ ਰਿਹਾ ਹੈ ਕਿ ਅੱਜ ਤੁਹਾਡੇ ਛੋਟੇ ਜਿਹੇ ਸੱਦੇ ਉੱਤੇ ਸਾਰੇ ਪਾਰਕਾਂ ਦੇ ਤਾਂ ਉਦਘਾਟਨ ਹੋਏ ਹੋਏ ਨੇ, ਅੱਜ ਛੋਟੇ ਜਿਹੇ ਪਾਰਕ ਦਾ ਉਦਘਾਟਨ ਕਰਨ ਲਈ ਵੀ ਸਪੈਸ਼ਲ ਸਿੱਧੂ ਸਾਹਿਬ ਆਏ।
ਹੂੰ ਮੈਂ ਭਾਜੀ ਇਹ ਕਹੂੰਗਾ ਸਿੱਧੂ ਸਾਹਿਬ ਨਾ ਐਮਐਲਏ ਨਾ ਕੌਂਸਲਰ ਦੇ ਤੌਰ ਤੇ, ਇੱਕ ਆਪਣੇ ਏਰੀਏ ਆਤਮ ਨਗਰ ਦੇ ਹਲਕੇ ਦੇ ਚੌਂਕੀਦਾਰ ਦੇ ਤੌਰ ਤੇ ਕੰਮ ਕਰ ਰਹੇ ਆ ਜੀ, ਵੀ ਜਿੱਥੇ ਵੀ ਕੋਈ ਕੰਮ ਹੁੰਦਾ ਤੇ ਪਹਿਲੇ ਪਹੁੰਚ ਜਾਂਦੇ ਨੇ। ਔਰ ਇਹ ਮੈਂ ਨਹੀਂ ਕਦੀ ਦੇਖਿਆ ਜੀ ਆਪਣੀ ਲਾਈਫ ਦੇ ਵਿੱਚ।
ਬਹੁਤ ਬਹੁਤ ਧੰਨਵਾਦ। ਨਵੇਂ ਟਿਊਬਵੈੱਲ ਦਾ ਉਦਘਾਟਨ ਹੋਣ ਤੋਂ ਬਾਅਦ ਇਲਾਕਾ ਨਿਵਾਸੀ ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ। ਤਾਂ ਕਰਤਾਰ ਨਗਰ ਦੇ ਪ੍ਰਧਾਨ ਸੁਣੋ ਕੀ ਕਹਿ ਰਹੇ ਨੇ ਇਸ ਬਾਰੇ।
ਐਮਐਲਏ ਸਾਹਿਬ ਦੀ ਬੜੀ ਮਿਹਰਬਾਨੀ ਹੈ, ਇਹਨਾਂ ਨੇ ਆਪਣੇ ਕੋਟੇ ਦੇ ਵਿੱਚੋਂ ਸਾਨੂੰ ਟਿਊਬਵੈੱਲ ਦੇ ਦਿੱਤਾ। ਅਦਰਾ ਟਿਊਬਵੈੱਲ ਲਵਾਉਣਾ ਕੋਈ ਇੰਨਾ ਸੌਖਾ ਕੰਮ ਨਹੀਂ ਹੁੰਦਾ।
ਜਦੋਂ ਮੈਂ ਸੰਨ ਤਰਾਨਵੇਂ ਦੇ ਵਿੱਚ ਇਸ ਜਗ੍ਹਾ ਤੇ ਆਇਆ ਸੀ ਤਾਂ ਟੂਟੀਆਂ ਦੇ ਵਿੱਚੋਂ ਪਾਣੀ ਦੀ ਬੂੰਦ ਬੂੰਦ ਆਉਂਦੀ ਹੁੰਦੀ ਸੀ, ਔਰ ਸੰਨ ਪਚਾਨਵੇਂ ਦੇ ਵਿੱਚ ਮੈਂ ਬਹੁਤ ਉਪਰਾਲੇ ਕਰਕੇ ਇਹ ਟਿਊਬਵੈੱਲ ਲਵਾਇਆ ਸੀਗਾ, ਔਰ ਇਹਨੂੰ ਅੱਜ ਤੀਹ ਸਾਲ ਹੋ ਗਏ। ਤੀਹ ਸਾਲਾਂ ਬਾਅਦ ਤਾਂ ਬੱਚਾ ਵੀ ਜੰਮ ਕੇ ਤੇ ਬੁਢਾਪੇ ਵੱਲ ਜਾਣਾ ਸ਼ੁਰੂ ਹੋ ਜਾਂਦਾ ਹੈ, ਤੇ ਇਹ ਹਾਲ ਸਾਡੇ ਟਿਊਬਵੈੱਲ ਦੀ ਹੈ। ਤੇ ਟਿਊਬਵੈੱਲ ਵੀ ਸਾਡਾ ਜਿਹੜਾ ਅੱਜ ਹੈਗਾ ਉਹ ਵੀ ਬੁਢਾਪੇ ਵੱਲ ਚਲਾ ਗਿਆ, ਤੇ ਸਾਡਾ ਹੁਣ ਨਵਾਂ ਟਿਊਬਵੈੱਲ ਸਿੱਧੂ ਸਾਹਿਬ ਨੇ ਸਾਡਾ ਲਵਾਤਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਮਲਪ੍ਰੀਤ ਜਿਹੜੇ ਕਿ ਕੌਂਸਲਰ ਨੇ ਵਾਰਡ ਨੰਬਰ ਇਕਵੰਜਾ ਦੇ, ਅੱਜ ਉਹਨਾਂ ਨੇ ਕੇ ਪੀ ਐਮ ਪਾਰਕ ਦੇ ਵਿੱਚ ਟਿਊਬਵੈੱਲ ਦਾ ਉਦਘਾਟਨ ਕਰਾਇਆ। ਤਾਂ ਮੈਂ ਗੱਲ ਕਰਾਂਗਾ ਸਚਦੇਵਾ ਸਾਹਿਬ ਨਾਲ। ਸਚਦੇਵਾ ਸਾਹਿਬ, ਅੱਜ ਤੁਸੀਂ ਜਿਹੜਾ ਟਿਊਬਵੈੱਲ ਲਗਵਾਇਆ, ਉਦਘਾਟਨ ਕਰਾਇਆ ਸਰਦਾਰ ਕੁਲਵੰਤ ਸਿੰਘ ਸਿੱਧੂ ਵੱਲੋਂ, ਇਹਦੇ ਤੇ ਕਿੰਨੀ ਲਾਗਤ ਆਏਗੀ?
ਸਭ ਤੋਂ ਪਹਿਲਾਂ ਤਾਂ ਜੀ ਫਤਿਹ ਦੀ ਸਾਂਝ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਅੱਜ ਅਸੀਂ ਆਪਣਾ ਵਾਰਡ ਨੰਬਰ ਇਕਵੰਜਾ ਦੇ ਵਿੱਚ ਕੇ ਪੀ ਐਮ ਪਾਰਕ ਦੇ ਵਿੱਚ ਇੱਕ ਟਿਊਬਵੈੱਲ ਦਾ ਉਦਘਾਟਨ ਕਰਾਇਆ। ਇਹਦਾ ਜਿਹੜਾ ਐਸਟੀਮੇਟ ਆ ਬਾਰਾਂ ਲੱਖ ਤੇ ਦੋ ਹਜ਼ਾਰ ਰੁਪਏ ਦਾ ਐਸਟੀਮੇਟ ਆ। ਪੱਚੀ ਐਚ ਪੀ ਦਾ ਇਹ ਟਿਊਬਵੈੱਲ ਹੈ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅਸੀਂ ਥੋੜ੍ਹੇ ਕੁ ਦਿਨ ਪਹਿਲਾਂ ਹੀ ਇਸ ਟਿਊਬਵੈੱਲ ਦੀ ਸਾਨੂੰ ਮੁਹੱਲਾ ਨਿਵਾਸੀਆਂ ਨੇ ਇੱਕ ਡਿਮਾਂਡ ਕੀਤੀ ਵੀ ਇੱਥੇ ਪ੍ਰੋ- ਪਾਣੀ ਦੀ ਪ੍ਰੋਬਲਮ ਹੈ, ਕਿਉਂਕਿ ਪੁਰਾਣਾ ਜਿਹੜਾ ਟਿਊਬਵੈੱਲ ਆ ਉਹਨੂੰ ਲੱਗੇ ਨੂੰ ਮੇਰੇ ਹਿਸਾਬ ਦੇ ਨਾਲ ਜੀ ਤੀਹ ਸਾਲ ਹੋ ਚੁੱਕੇ ਨੇ, ਤਾਂ ਕੁਛ ਉਹ ਪ੍ਰੋਬਲਮ ਦੇ ਰਿਹਾ ਸੀ। ਤੇ ਅਸੀਂ ਐਮ ਐਲ ਏ ਸਾਹਿਬ ਦੇ ਅੱਗੇ ਇੱਕ ਬੇਨਤੀ ਕੀਤੀ ਵੀ ਸਾਨੂੰ ਇੱਥੇ ਇੱਕ ਟਿਊਬਵੈੱਲ ਦਿੱਤਾ ਜਾਵੇ, ਤਾਂ ਉਹ ਅੱਜ ਕੰਮ ਅਸੀਂ ਸ਼ੁਰੂ ਕਰਵਾ ਦਿੱਤਾ। ਤਾਂ ਵਿਦਇਨ ਦਸ ਜਾਂ ਪੰਦਰਾਂ ਦਿਨਾਂ ਦੇ ਵਿੱਚ ਉਹ ਸਾਨੂੰ ਟਿਊਬਵੈੱਲ ਇੱਥੇ ਤਿਆਰ ਮਿਲੇਗਾ ਜੀ। ਤਾਂ ਮੈਂ ਐਮ ਐਲ ਏ ਸਰਦਾਰ ਕੁਲਵੰਤ ਸਿੰਘ ਸਿੱਧੂ ਸਾਹਿਬ ਦਾ, ਆਪਣੇ ਮੇਅਰ ਮੈਡਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜੋ ਵੀ ਅਸੀਂ ਆਪਣੇ ਵਾਰਡ ਦੇ ਵਿੱਚ ਕੋਈ ਵੀ ਦਿੱਕਤ ਹੋਵੇ, ਜੋ ਅਸੀਂ ਵੀ ਸਮੱਸਿਆ ਲੈ ਕੇ ਜਾਂਦੇ ਹਾਂ, ਉਹ ਪਹਿਲ ਦੇ ਆਧਾਰ ਤੇ ਉਹਦਾ ਹੱਲ ਹੁੰਦਾ ਜੀ।
ਤੁਸੀਂ ਜਿਹੜਾ ਟਿਊਬਵੈੱਲ ਦਾ ਉਦਘਾਟਨ ਕਰਵਾਇਆ, ਮੈਂ ਤੁਹਾਡੇ ਇਸ ਪਾਰਕ ਦੇ ਵਿੱਚ ਇੱਕ ਬਹੁਤ ਵੱਡਾ ਟਿਊਬਵੈੱਲ ਦੇਖ ਰਿਹਾ ਜਿਹੜਾ ਕਿ ਚਾਲੀ ਹਾਰਸ ਪਾਵਰ ਦਾ ਟਿਊਬਵੈੱਲ ਆ। ਇਸ ਦੇ ਵਿੱਚ ਕੀ ਕਮੀ ਆ ਗਈ ਸੀ ਜਿਹੜਾ ਕਿ ਅੱਜ ਤੁਹਾਨੂੰ ਫਿਰ ਦੁਬਾਰਾ ਇਸ ਪਾਰਕ ਦੇ ਟਿਊਬਵੈੱਲ ਦਾ ਉਦਘਾਟਨ ਕਰਾਉਣਾ ਪਿਆ?
ਦੇਖੋ ਜੀ, ਕਮੀ ਇਹ ਹੁੰਦਾ ਕਿ ਇੱਕ ਸਮੇਂ ਦੇ ਹਿਸਾਬ ਦੇ ਨਾਲ ਜੀ ਟਿਊਬਵੈੱਲ ਕਹਿ ਲਓ ਵੀ ਇਹਨੂੰ ਤੀਹ ਸਾਲ ਲੱਗੇ ਨੂੰ ਹੋ ਗਏ ਸੀਗੇ, ਰਿਪੇਅਰ ਮੰਗ ਰਿਹਾ ਸੀ। ਰਿਪੇਅਰ ਵੀ ਅਸੀਂ ਕਰਾਈ ਹੈ, ਪਰ ਜੋ ਕਹਿੰਦੇ ਵੀ ਜਾਨ ਇਹਦੇ 'ਚ ਸੀਗੀ, ਪਾਣੀ ਦਾ ਇੱਕ ਲੈਵਲ ਘੱਟ ਗਿਆ ਸੀਗਾ। ਤੇ ਇਸ ਕਾਰਨ ਸਾਡੇ ਕੋਲ ਅਸੀਂ ਇਹ ਕਿਹਾ ਵੀ ਯਾਰ ਇਹਦੀ ਅੱਜ ਨਹੀਂ ਤਾਂ ਸਾਲ ਬਾਅਦ ਟਿਊਬਵੈੱਲ ਨਵੇਂ ਦੀ ਲੋੜ ਪੈਣੀ ਹੀ ਹੈ, ਵੀ ਅਸੀਂ ਬਾਰ-ਬਾਰ ਇਹਨੂੰ ਰਿਪੇਅਰ ਕਿਉਂ ਕਰਾਈਏ। ਤਾਂ ਅਸੀਂ ਅੱਜ ਉਹ ਨਵਾਂ ਟਿਊਬਵੈੱਲ ਤਾਂ ਲਗਵਾ ਕੇ ਦਿੱਤਾ।
ਜਿਹੜਾ ਹੁਣ ਤੁਸੀਂ ਟਿਊਬਵੈੱਲ ਲਗਵਾਇਆ ਉਹਦੇ ਵਾਰਡ ਨੰਬਰ ਇਕਵੰਜਾ ਦੇ ਵਿੱਚ, ਇਹ ਜਿਹੜਾ ਕਰਤਾਰ ਨਗਰ ਤੇ ਪ੍ਰੀਤਮ ਨਗਰ ਜਿਹੜਾ ਟਿਊਬਵੈੱਲ ਲਗਾ ਰਹੇ ਹੋ, ਕਿਆ ਪਾਣੀ ਦੀ ਘਾਟ ਪੂਰੀ ਕਰੇਗਾ?
ਮੈਂ ਕਿਹਾ ਜੀ ਬਿਲਕੁਲ ਕਰੇਗਾ ਜੀ, ਕਿਉਂ ਨਹੀਂ ਕਰੇਗਾ। ਪੱਚੀ ਐਚ ਪੀ ਦਾ ਟਿਊਬਵੈੱਲ ਹੈ ਜੀ, ਮੇਰੇ ਹਿਸਾਬ ਨਾਲ ਹੁਣ ਪਾਣੀ ਦੀ ਕੋਈ ਵੀ ਦਿੱਕਤ ਨਹੀਂ ਆਏਗੀ। ਹੁਣ ਕਹਿ ਲਓ ਵੀ ਅਗਲੇ ਵੀਹ ਪੱਚੀ ਸਾਲ ਮਹੱਲਾ ਨਿਵਾਸੀਆਂ ਨੂੰ ਆਰਾਮ ਹੈ ਜੀ, ਕੋਈ ਪ੍ਰੋਬਲਮ ਨਹੀਂ ਆਣੀ ਚਾਹੀਦੀ ਮੇਰੇ ਹਿਸਾਬ।
ਕੌਂਸਲ ਸਾਹਿਬ ਦਾ ਕਹਿਣਾ ਕਿ ਜਿਹੜਾ ਇਹ ਚਾਲੀ ਹਾਰਸ ਪਾਵਰ ਦਾ ਟਿਊਬਵੈੱਲ ਆ, ਇਹ ਕੁਝ ਪਾਣੀ ਘੱਟ ਦੇ ਰਿਹਾ ਸੀ, ਕੰਮ ਕਰਨਾ ਬੰਦ ਕਰ ਗਿਆ। ਇਸ ਕਰਕੇ ਇਲਾਕਾ ਨਿਵਾਸੀਆਂ ਨੇ ਬੇਨਤੀ ਕੀਤੀ ਹੈ ਕਿ ਇਸ ਦੀ ਜਗ੍ਹਾ ਨਵਾਂ ਟਿਊਬਵੈੱਲ ਲਗਾਇਆ ਜਾਵੇ। ਸੋ ਇਸ ਕਰਕੇ ਅੱਜ ਇਸ ਪਾਰਕ ਦੇ ਵਿੱਚ ਸਰਦਾਰ ਕੁਲਵੰਤ ਸਿੰਘ ਸਿੱਧੂ ਐਮ ਐਲ ਏ ਸਾਹਿਬ ਇੱਕ ਨਵੇਂ ਟਿਊਬਵੈੱਲ ਦਾ ਉਦਘਾਟਨ ਕਰਕੇ ਗਏ। ਪ੍ਰੀਤਮ ਨਗਰ ਅਤੇ ਕਰਤਾਰ ਨਗਰ ਵਿੱਚ ਇੱਕ ਛੋਟਾ ਜਿਹਾ ਪਾਰਕ ਆ ਜਿਸ ਦਾ ਨਾਂ ਹੈ ਕੇ ਪੀ ਐਮ ਪਾਰਕ।
ਜਿਸ ਦੇ ਵਿੱਚ ਬੱਚਿਆਂ ਦੇ ਲਈ, ਬਜ਼ੁਰਗਾਂ ਦੇ ਲਈ ਔਰ ਨੌਜਵਾਨਾਂ ਦੇ ਲਈ ਲੱਗਿਆ ਹੋਇਆ ਜਿਮ ਔਰ ਬੈਠਣ ਦਾ ਵੀ ਬਹੁਤ ਖੂਬਸੂਰਤ ਪ੍ਰਬੰਧ ਕੀਤਾ ਗਿਆ ਹੈ। ਤੇ ਪਰ ਇੱਥੇ ਕਮੀ ਸੀ ਇੱਕ ਟਿਊਬਵੈੱਲ ਦੀ। ਇਹ ਜਿਹੜਾ ਤੁਸੀਂ ਟਿਊਬਵੈੱਲ ਦੇਖ ਰਹੇ ਹੋ, ਇਹ ਕਮ ਸੇ ਕਮ ਵੀ ਤੀਹ ਬੱਤੀ ਸਾਲ ਪੁਰਾਣਾ ਦੱਸ ਰਹੇ ਨੇ ਇੱਥੇ ਦੇ ਲੋਕ, ਜਿਹੜਾ ਕਿ ਪਾਣੀ ਦੇਣਾ ਬੰਦ ਕਰ ਗਿਆ ਹੈ, ਨਾ ਮਾਤਰ ਹੀ ਪਾਣੀ ਆ ਰਿਹਾ ਹੈ। ਸੋ ਅੱਜ ਸਰਦਾਰ ਕੁਲਵੰਤ ਸਿੰਘ ਸਿੱਧੂ, ਜਿਹੜੇ ਵਿਧਾਇਕ ਹੈ ਹਲਕਾ ਆਤਮਨਗਰ ਦੇ, ਵਿਸ਼ੇਸ਼ ਤੌਰ ਤੇ ਅੱਜ ਵਾਰਡ ਨੰਬਰ ਇਕਵੰਜਾ ਦੇ ਵਿੱਚ ਆਏ ਨੇ ਨਵੇਂ ਟਿਊਬਵੈੱਲ ਦਾ ਉਦਘਾਟਨ ਕਰਨ ਵਾਸਤੇ। ਸੋ ਇਹ ਜਿਹੜਾ ਟਿਊਬਵੈੱਲ ਲੱਗ ਰਿਹਾ ਔਰ ਜਦੋਂ ਇਹ ਚੱਲ ਪਵੇਗਾ ਤਾਂ ਕਰਤਾਰ ਨਗਰ ਔਰ ਪ੍ਰੀਤਮ ਨਗਰ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਪਾਣੀ ਦੀ ਘਾਟ ਨਹੀਂ ਹੋਵੇਗੀ।
ਨਵੇਂ ਟਿਊਬਵੈੱਲ ਦੇ ਉਦਘਾਟਨ ਤੋਂ ਬਾਅਦ ਲੋਕਾਂ ਨੇ ਕੁਲਵੰਤ ਸਿੰਘ ਸਿੱਧੂ ਐਮ ਐਲ ਏ ਦਾ ਧੰਨਵਾਦ ਕੀਤਾ ਅਤੇ ਵਿਧਾਇਕ ਸਾਹਿਬ ਆਪਣੇ ਇਲਾਕੇ ਦੇ ਕੰਮਾਂ ਲਈ ਆਪਣੀ ਟੀਮ ਦੇ ਨਾਲ ਅਗਲੇ ਪੜਾਅ ਵੱਲ ਜਾ ਰਹੇ ਨੇ।